ਵੇਖਾਂ ਕਿੰਨਾ ਟਾਈਮ ਹੋ ਗਿਆ ਵਾ। ਉਹਦੇ ਬਾਹਰ ਨਿਕਲਣ ਦਾ ਵੀ ਟਾਈਮ ਹੋਇਆ ਹੋਣਾ ਵਾ। ਟਾਈਮ ਤੇ ਲੱਗਦਾ ਵਾਹਵਾ ਹੀ ਹੋ ਗਿਆ ਜਿੱਦਾਂ, ਪਤਾ ਨਹੀਂ ਲੱਗਣ ਡਿਆ ਖਰੇ ਸਾਢੇ ਛੇ ਤੋਂ ਉੱਤੇ ਹੋਈ ਜਾਣ ਡਿਆ ਵਾ। ਸੁੱਤੀ ਆ ਬੂਹਾ ਢੋ ਕੇ ਏਸੀ ਥੱਲੇ। ਮੈਂ ਇੱਥੇ ਖਲੋ ਕੇ ਵੇਖਦੀ ਆ, ਜਦੋਂ ਨਿਕਲੂਗਾ ਨਾ ਬਾਹਰ ਫੇਰ ਹੀ ਮੈਂ ਬਾਹਰ ਨਿਕਲਦੀ ਆ। ਹਾਏ, ਕਿਤੇ ਪਾਪਣ ਵੇਖ ਨਾ ਲਵੇ, ਇਹ ਨਾ ਹੋਵੇ ਮੇਰੀ ਕੁੱਤੇ ਖਾਣੀ ਕਰਦੇ। ਚਲ ਮੈਂ ਇੱਥੋਂ ਵੇਹਨੀ ਓਦਾਂ, ਨਿਕਲ ਕੇ ਚਲਿਆ ਨਾ ਗਿਆ ਹੋਵੇ ਕਿਤੇ, ਪਰ ਨਹੀਂ, ਹਜੇ ਨਹੀਂ ਲੱਗਦਾ ਗਿਆ।
ਬਾਹਰ ਨਹੀਂ ਬੈਠੀ, ਅਜੇ ਨਿਕਲੀ ਨਹੀਂ ਹੋਣੀ ਬਾਹਰ।
ਸਤਿ ਸ੍ਰੀ ਅਕਾਲ। ਠੀਕ ਠਾਕ? ਅੱਜ ਸਵੇਰ ਦੇ ਦਿਖੇ ਨਹੀਂ।
ਸਤਿ ਸ੍ਰੀ ਅਕਾਲ। ਠੀਕ ਵਾਂ। ਉਹ ਉਦਮ ਸੋ ਮਰ ਗਿਆ ਸੀ, ਮੈਂ ਉੱਥੇ ਚਲ ਗਿਆ ਸੰਸਕਾਰ ਤੇ, ਫਿਰ ਆਣ ਕੇ ਲੰਮਾ ਪੈ ਗਿਆ ਸੀ।
ਹਾਂ ਹਾਏ, ਉਹ ਕਿੱਦਾਂ ਮਰ ਗਿਆ? ਉਹਨੂੰ ਕੀ ਹੋਇਆ? ਉਹ ਤਾਂ ਚੰਗਾ ਭਲਾ ਸੀ। ਆਜੋ ਉੱਥੇ ਬਈਏ, ਨਾਲੇ ਗੱਲਾਂ ਕਰੀਏ।
ਤੋਬਾ ਮੇਰੇ ਮਾਲਕਾ, ਵੇ ਮਾਈ ਬੁੱਢੇ ਦੇ ਕੰਮ ਐਦਾਂ ਕਰਦੇ ਆ ਜਿੱਦਾਂ ਮੈਂ ਅੰਨੀ ਆ, ਮੈਨੂੰ ਕੱਖ ਦੇਖਦਾ ਨਹੀਂ ਆ। ਇਹਨਾਂ ਨੂੰ ਲੱਗਦਾ ਜਿੱਦਾਂ ਬਿੱਲੀ ਨੇ ਅੱਖਾਂ ਮੀਟੀਆਂ ਹੁੰਦੀਆਂ ਵਾ, ਤੇ ਮੀਟੀਆਂ ਤੇ ਕਬੂਤਰ ਨੇ ਹੁੰਦੀਆਂ ਵਾ। ਇਹਨਾਂ ਨੂੰ ਆਪਣੇ ਵਰਗੇ ਸਮਝਿਆ ਸਾਰਿਆਂ ਨੂੰ। ਹਾਂਜੀ ਬਾਪੂ ਜੀ, ਆ ਗਏ ਜੇ?
ਆਹੋ ਆ ਗਿਆ ਪੁੱਤ।
ਤੇ ਕੀ ਹੋਇਆ ਸੀ ਉਹਨਾਂ ਨੂੰ?
ਕੁਛ ਨੀ, ਬਿਮਾਰ ਸੀ, ਬਿਮਾਰ ਸੀ ਉਹ।
ਅੱਛਾ, ਠੀਕ ਆ।
ਚਲ ਗਿਆ ਦੁਨੀਆ ਤੋਂ ਵਿਚਾਰਾ, ਆਪਣੇ ਵਾਜੇ ਵਜਾ ਗਿਆ ਜਿੰਨੇ ਵੱਜਣੇ ਸੀ।
ਹੋਰ ਬਾਪੂ ਜੀ, ਖਾ ਖੱਟ ਲਿਆ ਕੇ?
ਆਹ।
ਹੋਰ ਉਹਨੇ ਕੀ ਕਰਨਾ ਸੀ, ਹੁਣ ਜਾਣਾ ਹੀ ਹੁੰਦਾ ਵਾ। ਓਦਾਂ ਹੀ ਪਤਾ ਨਹੀਂ ਬੁੱਢਿਆਂ ਨੂੰ ਤ੍ਰਿਸ਼ਨਾ ਪਈ ਰਹਿੰਦੀ ਆ ਵੀ ਹੋਰ ਜੀ ਲਈਏ, ਹੋਰ ਜੀ ਲਈਏ। ਹੋਰ ਜੀ ਕੇ ਕੀ ਕਰਨਾ ਵਾ? ਉਹ ਜੋ ਪੰਜਾਹ ਸਾਲ ਪਹਿਲਾਂ ਵੇਖਿਆ ਹੁੰਦਾ, ਉਹ ਪੰਜਾਹ ਸਾਲ ਬਾਅਦ ਚ ਵੇਖਣਾ ਹੁੰਦਾ। ਜਾਣ ਕੇ ਹੀ ਆ ਕਿ ਤ੍ਰਿਸ਼ਨਾ ਹੀ ਆ, ਜਿੰਨੀ ਮਰਜ਼ੀ ਵਧਾਈ ਜਾਓ।
ਪੁੱਤ ਏਦਾਂ ਹੀ ਆ, ਦੁਨੀਆ ਤੋਂ ਜਾਣ ਨੂੰ ਕਿਹਦਾ ਜੀ ਕਰਦਾ? ਦੁਨੀਆ ਤੋਂ ਜਾਣ ਨੂੰ ਜੀ ਕਰਦਾ ਵਾ? ਹਰ ਇੱਕ ਬੰਦਾ ਸੋਚਦਾ ਵੀ ਮੈਂ ਵੀ ਆਪਣੇ ਪੋਤੇ ਪੋਤੀਆਂ ਖਿਡਾਵਾਂ।
ਚਾਹ ਨੀ ਪੀਣੀ ਜੇ?
ਏਦਾਂ ਹੀ।
ਨਹੀਂ, ਚਾਹ ਨਹੀਂ ਪੀਣੀ।
ਜਾਣ ਨੂੰ ਤੇ ਇਹਦਾ ਵੀ ਨੀ ਜੀ ਕਰਨ ਡਿਆ। ਮੇਰੇ ਲੱਤਾਂ ਕੰਮ ਨੀ ਉਹ ਕਰਨ ਡਈਆਂ ਤੇ ਮਾਈ ਨਾਲ ਗੱਲਾਂ ਮਾਰਨ ਨੂੰ ਨਹੀਂ ਹਟਦਾ। ਮੈਂ ਕਹਿੰਨੀ ਹੱਦ ਹੀ ਹੋ ਗਈ ਆ, ਹਜੇ ਤੱਕ ਆਸ਼ਕੀਆਂ ਸੁੱਝਦੀਆਂ ਇਹਨਾਂ ਨੂੰ ਬਥੇਰਾ।
ਹਾਏ ਹਾਏ, ਉਦਮ ਸੋਨੂੰ ਕੀ ਹੋ ਗਿਆ ਵਾ? ਮੈਂ ਵੀ ਇੱਥੇ ਹੁੰਦੀ ਲਾਗੇ, ਅਸੀਂ ਇਕੱਠੇ ਬੈਠੇ ਹੁੰਦੇ ਘਰ ਵਿੱਚ, ਨਾਲ ਜਾਂਦੀ, ਉਹਦਾ ਮੂੰਹ ਵੇਖ ਕੇ ਆਉਂਦੀ। ਪਤਾ ਨਹੀਂ ਕਿਹੜੇ ਵੇਲੇ ਘੜੀ ਦੀ ਗੱਲ ਸੱਚੀ ਹੋ ਗਈ ਆ। ਸਾਡਾ ਤੇ ਦੋਵਾਂ ਜੀਆਂ ਦਾ ਵਿਛੋੜਾ ਹੀ ਪੈ ਗਿਆ।
ਆ ਘਾਹ ਮੈਂ ਆਖਣ ਡਿਆ, ਮੈਂ ਕਿਹਾ ਵੇਖ ਸੁੱਕ ਗਿਆ ਈ, ਇਹਨਾਂ ਵੇਲੇ ਪਾਣੀ ਵੀ ਲਾਈਦਾ ਹੀ ਉਹ।
ਘਾਹ ਤੇ ਸੁੱਕ ਗਿਆ ਵਾ। ਤੇ ਆਹ ਮੇਰੀ ਗੱਲ ਸੁਣੋ, ਆਹ ਪਾਟ ਗਏ ਸਾਰੇ ਹੀ।
ਤੇ ਪਾੜ ਕੇ ਤੇ ਛਾੜ ਲਿਆ ਉਹਨੇ ਹੋਰ।
ਮੇਰਾ ਪਤਾ ਕੀ ਇਰਾਦਾ ਵਾ, ਛਾਟ ਨਾ ਲਿਆਈਏ, ਗੱਦੇ ਹੀ ਨਵੇਂ ਲੈ ਆਈਏ, ਸੋਫੇ ਵੀ ਨਵੇਂ ਲੈ ਆਈਏ ਤੇ ਬੈੱਡ ਵੀ ਨਵਾਂ ਲੈ ਆਈਏ।
ਹਾਂ, ਚੱਲ ਕੋਈ ਨਾ, ਕਾਹਲੀ ਨਾ ਕਰ। ਹੁਣ ਅਸੀਂ ਆਪਣੇ ਪੁੱਤ ਵਿਆਹੁਣੇ ਆ ਤੇ ਨੌਵਾਂ ਧੀਆਂ ਸਾਡੀਆਂ ਆਉਣੀਆਂ, ਉਹ ਆਪਣੇ ਮਨਪਸੰਦ ਦਾ ਜਿੱਦਾਂ ਦਾ ਲਿਆਉਣਾ ਹੋਣਗੀ ਲੈ ਆਉਣਗੀਆਂ, ਤੇ ਉਹਨੂੰ ਆਪਾਂ ਪੈਸੇ ਦੇਵਾਂਗੇ ਨੌਵਾਂ ਨੂੰ ਵੀ ਜਾਓ ਪੁੱਤ ਲੈ ਆਓ।
ਜੇ ਪੈਸੇ ਦੇ ਕੇ ਨਵਾਂ ਕੋ ਮੰਗਾਉਣੇ ਆ ਤੇ ਅਸੀਂ ਆਪ ਲੈ ਆਉਂਦੇ, ਸਾਨੂੰ ਕੀ ਆ।
ਉਹ ਚਲੋ ਅਸੀਂ ਹੁਣ ਪੁਰਾਣੇ ਜ਼ਮਾਨੇ ਦੇ ਆ, ਉਹ ਨਵੇਂ ਜ਼ਮਾਨੇ ਦੀਆਂ ਆਉਣੀਆਂ ਸਾਡੇ ਘਰ।
ਅਜੇ ਪੁਰਾਣੇ ਜ਼ਮਾਨੇ ਦੇ ਕਿੱਥੋਂ?
ਤੇ ਨਾਲੇ ਇਹ ਆ ਵੀ ਉਹਨਾਂ ਨੂੰ ਇਹ ਹੋਊਗਾ ਵੀ ਚੱਲ ਸਾਡਾ ਮਾਂ ਪਿਓ ਸਾਨੂੰ ਘਲਾਉਣ ਡਿਆ ਵੀ ਜਾਓ ਪੁੱਤ ਜਿੱਦਾਂ ਦੀ ਚੀਜ਼ ਲੈਣੀ ਲੈ ਆਓ।
ਮੈਂ ਨੀ ਗੀ ਅਜੇ ਪੁਰਾਣੇ ਜ਼ਮਾਨੇ ਚੋਂ, ਮੈਂ ਨਵੇਂ ਜ਼ਮਾਨੇ ਚੋਂ ਹੀ ਆ। ਜਾਂ ਤੇ ਫਿਰ ਏਦਾਂ ਵਾ, ਜਦੋਂ ਉਹਨਾਂ ਨੇ ਆਉਣਾ ਵਿਆਹੀਆਂ ਤੇ ਹੋ ਸਕਦਾ ਉਹ ਆਪਣੇ ਪਿੰਡੋਂ ਹੀ ਲੈ ਆਉਣ ਦਾਜ।
ਹੂੰ। ਦਵਿੰਦਰ, ਤੂੰ ਜਦੋਂ ਗੱਲ ਕਰਦੀ ਪੁੱਠੀ ਕਰਦੀ, ਤੂੰ ਤੂੰ ਫਿਰ ਦਾਜ ਭਾਲਦੀ ਇਹ ਗੱਲ ਦਾ।
ਪੁੱਠੀ ਦੀ ਗੱਲ ਨਹੀਂ ਹੁੰਦੀ, ਤੇ ਲੋਕੀ ਦਿੰਦੇ ਹੀ ਆ।
ਓਹੋ, ਇਹ ਨਾ ਤੂੰ ਆਪਣੀ ਮਾਂ ਇਹੋ ਜਿਹੀ ਸੋਚ ਨਹੀਂ ਰੱਖੀ ਦੀ ਹੁੰਦੀ ਵੀ ਉਧਰੋਂ ਆ ਜਾਣਾ ਜਾਂ ਉਹਨਾਂ ਦੇ ਮਾਪੇ ਨੇ ਦੇ ਦੇਣਾ, ਇਦਾਂ ਦੀਆਂ ਗੱਲਾਂ ਨਹੀਂ ਕਰੀਦੀ ਹੁੰਦੀਆਂ।
ਸੁਣੋ ਮੇਰੀ ਗੱਲ,
ਇੰਨਾ ਸ਼ੁਕਰ ਕਰ ਵੀ ਸੱਚੇ
ਸੁਣੋ ਮੇਰੀ ਗੱਲ, ਇੱਕ ਮਿੰਟ ਸੁਣੋ। ਜੇ ਅਸੀਂ ਵੀ ਲੈਣ ਦਾ, ਉਹਨਾਂ ਨੇ ਵੀ ਦੇਤਾ, ਤੇ ਸਾਡੇ ਤੇ ਅੱਗੇ ਵੀ ਕਮਰਿਆਂ 'ਚ ਸਮਾਨ ਬੜਾ ਵਾ, ਤੇ ਮੁੜ ਕੇ ਇੰਨੀਆਂ ਚੀਜ਼ਾਂ ਹੀ ਰੱਖਣੀਆਂ ਕਿੱਥੇ ਆ?
ਹੂੰ। ਹੂੰ।
ਇਹ ਗੱਲ ਮੈਂ ਕਰਦੀ ਆ।
ਮਹਾਰਾਜ ਕੋਲ ਨਾ ਸੁੱਖ ਮੰਗੀ ਦੀ ਹੁੰਦੀ ਆ ਵੀ ਸੱਚੇ ਪਾਤਸ਼ਾਹ ਨੌਵਾਂ ਧੀਆਂ ਦਈ, ਇਹ ਆ ਵੀ ਇਦਾਂ ਦੀ ਆਗਿਆਕਾਰ, ਕਿਸੇ ਚੀਜ਼ ਦੀ ਲੋੜ ਨਹੀਂ ਗੀ, ਹਰ ਇੱਕ ਚੀਜ਼ ਮਾਲਕ ਨੇ ਘਰੇ ਦਿੱਤੀ ਆ।
ਆਹੋ, ਇਹ ਤੇ ਗੱਲ ਸਹੀ ਆ ਤੁਹਾਡੀ।
ਇਹੋ ਜਿਹੀਆਂ ਗੱਲਾਂ ਨਹੀਂ ਕਰੀਦੀਆਂ ਹੁੰਦੀਆਂ, ਇਹ ਗੱਲ ਕਰੀਦੀ ਹੁੰਦੀ।
ਜਿਹੜੀਆਂ ਆਉਣ ਤੇ ਸਾਡੇ ਘਰ ਦਾ ਤਫਾਕ ਬੱਝਾ ਰਵੇ। ਸਿਆਣੇ ਆਂਦੇ ਹੁੰਦੇ ਘਰ ਘਰ ਦੀ ਬਾਰੀ ਦਾ ਬੰਨ ਬੱਝਾ ਵਾ, ਜਿੱਥੇ ਤਫਾਕ ਹੋਵੇ।
ਜਿੱਥੇ ਇਤਫਾਕ ਉੱਥੇ ਤੇ ਕੋਈ ਗੱਲ ਹੀ ਨਹੀਂ ਨਾ।
ਤੇ ਨਾਲੇ ਸਾਨੂੰ ਇਹ ਆ, ਸਾਨੂੰ ਪੁੱਛਣ ਗਿੱਛਣਗੀਆਂ, ਅਸੀਂ ਉਹਨਾਂ ਨੂੰ ਪੁੱਛਾਂ ਗਿੱਛਾਂਗੇ, ਤੇ ਫਿਰ ਮਹਾਰਾਜ ਉਹ ਗੱਲ ਵੀ ਦਾਜ ਦੀ ਲੋੜ ਨਹੀਂ ਆ, ਧੀਆਂ ਪੁੱਤ ਚੰਗੇ ਹੋਣ ਤੇ ਸਾਡਾ ਸਭ ਕੁਝ ਚੰਗਾ ਹੋ ਜਾਣਾ।
ਹਾਂ, ਗੱਲ ਤੇ ਇਹੋ ਹੀ ਆ, ਮੈਂ ਤੇ ਇਹ ਗੱਲ ਕਹਿਣਾ ਵੀ ਕੋਈ ਨੌ ਧੀ ਕੋ ਕੋਈ ਚੀਜ਼ ਡੁੱਲ ਜੇ, ਵਿਗੜ ਜੇ, ਨੌ ਧੀ ਨੂੰ ਕੁਛ ਨਹੀਂ ਆਖਣਾ ਚਾਹੀਦਾ ਵੀ ਹਾਏ ਡੋਲਤੀ ਆ, ਹਾਏ ਤੂੰ ਐਂ ਕਰਤਾ, ਉਦੋਂ ਫਿਰ ਲੜਾਈ ਵੱਧ ਜਾਂਦੀ ਆ।
ਹਾਏ ਹਾਏ ਰੱਬਾ,
ਜੇ ਮੰਨ ਲਓ ਆਪਣੀ ਧੀ ਕੋ, ਸਾਡੀ ਧੀ ਕੋ ਕੋਈ ਚੀਜ਼ ਡੁੱਲ ਜੇ, ਅਸੀਂ ਧੀ ਨੂੰ ਕਹਾਂਗੇ ਮਾੜੀ?
ਉਹ ਜਿਹੜੀਆਂ ਨਹੁੰਆਂ ਹੁੰਦੀਆਂ, ਉਹ ਅਸਲੀ ਧੀਆਂ ਉਹ ਹੁੰਦੀਆਂ।
ਮੇਰਾ ਜੀ ਕਹਿੰਦਾ ਮੈਂ ਤਲਾਕ ਹੀ ਦੇ ਦਾਂ ਤੈਨੂੰ, ਮੈਂ ਉਦਾਂ ਹੀ ਚੰਗੀ ਤੇਰੇ ਤੋਂ ਬਗੈਰ।
ਹਾਏ ਹਾਏ।
ਤੂੰ ਅੱਜ ਦੀ ਦੇਣ ਡਈ ਤਲਾਕ? ਤੂੰ ਤਾਂ ਜਦੋਂ ਦੀ ਵਿਆਹੀ ਆਈ ਆ, ਮੈਨੂੰ ਉਦੋਂ ਦਾ ਹੀ ਹੋਰ ਡਰਾਵੇ ਮਾਰੀ ਜਾਂਦੀ ਆ। ਨਾ ਤੂੰ ਕਾਗਜ਼ ਲਿਆਉਣੀ, ਨਾ ਮੇਰੇ ਕੋਲ ਸਾਈਨ ਕਰਾਉਣੀ ਆ। ਲੈ ਮੈਂ ਕਰਦਾ ਸਾਈਨ।
ਮੈਨੂੰ ਤੇ ਘਰ ਨਿਆਣਿਆਂ ਦਾ ਮੂੰਹ ਮਾਰਨ ਡਿਆ ਵਾ, ਹੋਰ ਤੇ ਮੈਨੂੰ ਕੋਈ ਗੱਲ ਨਹੀਂ ਆ। ਮੈਂ ਕਿਹਾ ਮੇਰੇ ਨਿਆਣੇ ਰੁੱਲ ਜਾਣੇ ਆ, ਨਹੀਂ ਤੇ ਮੈਂ ਹੁਣ ਨੂੰ ਕਦੇ ਦੀ ਤੈਨੂੰ ਛੱਡ ਕੇ ਚਲ ਜਾਂਦੀ।
ਤੇ ਜਾ ਪੇਕੇ ਹੀ ਚੱਲ ਜਾ, ਲਾਇਆ ਦੋ ਮਹੀਨੇ, ਉੱਥੇ ਕੀ ਹੋਊਗਾ?
ਤੇ ਲਾਉਂਗੀ, ਮੈਨੂੰ ਕਿਹੜਾ ਚੱਲਦੇ ਨਹੀਂਗੇ ਪੇਕੇ। ਤੁਸੀਂ ਜਦੋਂ ਨੀ ਕਿਤੇ ਉਦੋਂ ਪੇਕਿਆਂ ਦੇ ਡਰਾਵੇ ਦੇਈ ਜਾਂਦੇ ਆ, ਤੁਹਾਨੂੰ ਹੋਰ ਕੋਈ ਗੱਲ ਨਹੀਂ ਆਉਂਦੀ।
ਜੇ ਚੱਲਦੇ ਹੁੰਦੇ ਤੇ ਤੂੰ ਗਈ ਵੀ ਨਾ ਕਦੀ, ਜਾਂਦੀ ਤੇ ਨਹੀਂ ਗਈ।
ਤੇ ਜਾਨੀ ਆ, ਜਾਨੀ ਤੇ ਹੈਗੀ ਆ। ਤੇਰੇ ਵਰਗਾ ਮੁੜ ਕੇ ਮਗਰ ਫੋਨ ਕਰ ਕਰਕੇ ਨਿਆਣੇ ਰੋਂਦੇ ਹੀ ਹੋ, ਨਿਆਣੇ ਦੇ ਸਿਰ ਨਹਾਉਣ ਵਾਲੇ ਹੀ ਹੋ, ਨਿਆਣੇ ਦਾ ਉਹ ਕਰਨ ਵਾਲਾ ਹੀ ਹੋ। ਉਦੋਂ ਫੇਰ ਕੋਈ ਕਰਾ- ਕ- ਉਹ ਕਰਦਾ ਵੀ ਨਹੀਂ ਆਣ ਕੇ ਕੰਮ ਤੁਹਾਡੇ ਘਰ ਦਾ।
ਮੈਂ ਆਪੇ ਕਰ ਲਾਂ ਨਾ ਕਰ ਲਾਂ, ਤੈਨੂੰ ਕੀ?
ਅੱਛਾ, ਤੈਨੂੰ ਕੋਈ ਹੋਰ ਦੇਖਦੀ ਹੋਣੀ ਆ, ਤੇਰਾ ਇਰਾਦਾ ਨਾ ਇਹਨੂੰ ਕੱਢ ਕੇ ਤੇ ਮੈਂ ਹੋਰ ਵਿਆਹ ਕਰਾਵਾਂ।
ਹੋਰ ਤੇਰੇ ਵਰਗੀ ਨੇ ਮੇਰੇ ਨੱਕ 'ਚ ਦਮ ਕੀਤਾ, ਮੈਨੂੰ ਕੀ ਲੋੜ ਆ ਹੋਰ ਲਿਆਉਣ ਦੀ, ਫਾਹ ਪਾਉਣ ਦੀ ਗੱਲ?
ਆਹੋ, ਏਦਾਂ ਕਹਿੰਦੇ ਹੁੰਦੇ ਆ ਪਹਿਲਾਂ, ਮਗਰੋਂ ਮੁੜ ਕੇ ਇੰਨਾ ਉਮਰ ਨਹੀਂ ਲੰਘਦੀ ਹੁੰਦੀ, ਫੇਰ ਆਉਂਦੀਆਂ ਹੁੰਦੀਆਂ ਛਣ ਛਣ ਕਰਦੀਆਂ।
ਇੱਥੇ ਨਾ ਕੋਈ ਛਣ ਛਣ ਕਰਦੀ ਵੜ ਗਈ ਜਿਹੜੀ ਵੜ ਗਈ, ਮੈਂ ਤੇ ਇਹਨੂੰ ਕੱਢਣ ਨੂੰ ਫਿਰਨ ਡਿਆ।
ਅੱਛਾ, ਇੰਨਾ ਦੁਖੀ ਤੂੰ ਮੇਰੇ ਹੱਥੋਂ?
ਹਾਂ, ਤੇਰੀ ਜ਼ਬਾਨ ਤੋਂ ਦੁਖੀ ਹਾਂ।
ਅੱਛਾ, ਫੇਰ ਤੈਨੂੰ ਸਕੂਨ ਮਿਲ ਜੂਗਾ, ਫੇਰ ਤੂੰ ਖੁਸ਼ ਹੋ ਜਾਏਗਾ, ਪੈ ਜੂਗੀ ਤੇਰੇ ਠੰਡ ਕਲੇਜੇ 'ਚ।
ਹਾਂ ਆਹੋ, ਪੈ ਜੂਗੀ ਪੈ ਜੂਗੀ। ਕਰਦੀ ਕੀ ਆਏ ਨਾ ਇਹਨੇ ਜਾਣਾ ਨਾ ਹੋਰ, ਤੇ ਓਦਾਂ ਹੀ ਸਿਰ ਖਾਈ ਜਾਂਦੀ ਆਣ ਕੇ। ਆ ਵੀ ਲੈ ਜਾ, ਫੜ ਲੈ ਆਪਣਾ ਆਹ ਖਾਨਾ ਜਿਹਾ।
ਚੰਗਾ, ਇੰਨਾ ਔਖਾ ਜੂ ਆ ਤੇ ਤੂੰ ਫੇਰ ਸੀ ਕੇ ਪਾ ਹੀ ਦੇ ਹਾਂ ਉੱਥੇ, ਮੈਂ ਮੈਂ ਜਦੋਂ ਰਹਿਣਾ ਹੀ ਨਹੀਂ।
ਤੇ ਮੈਂ ਰੜੇ ਤੇਰੇ ਤੈਨੂੰ ਮੈਂ ਰੱਖ ਕੇ ਵੀ ਰਾਜੀ ਨਹੀਂਗਾ। ਦਵਿੰਦਰ ਦੇ ਮਨ 'ਚ ਵੀ ਸ਼ੰਕਾ ਹੀ ਰਹਿਣਾ ਕਿ ਉਹ ਕਿੱਦਾਂ ਮਰ ਗਿਆ। ਉਹਦਾ ਖਰਿਆ ਕਿੰਨਾ ਕੁ ਦਵਿੰਦਰ ਦਾ ਜੀ ਕਰਦਾ ਉਹ ਗੱਲ ਕਰਨ ਨੂੰ, ਤੇ ਜਿਹੜੀ ਗੱਲ ਕਰਨੀ ਖਲੋਤੇ ਹੀ ਕਰ ਲੈਣੀ। ਉਧਰੋਂ ਬਲਜੀਤ ਆ ਗਈ ਤੇ ਢਿੱਡ ਤੇ ਮੇਰਾ ਵੀ ਗੱਲਾਂ ਨਾਲ ਭਰਿਆ ਵਾ ਵੀ ਕਿਤੇ ਬਈਏ ਦੋਵੇਂ ਜੀ ਤੇ ਗੱਲਾਂ ਰੱਜ ਕੇ ਕਰੀਏ। ਤੇ ਪਰ ਹੁਣ ਕੀ ਕਰ ਸਕਦੇ ਆ, ਧੀਆਂ ਪੁੱਤਾਂ ਦੇ ਗਾੜੀ ਵੱਸ ਨਹੀਂ ਚੱਲਦਾ ਸਾਡਾ। ਇਹ ਆ ਕੁਛ ਨਹੀਂ ਕਰ ਸਕਦੇ ਗੱਲਾਂ ਨਾਲ, ਉਹਦਾ ਵੀ ਢਿੱਡ ਭਰਿਆ ਹੋਣਾ ਤੇ ਮੌਕਾ ਹੀ ਨਹੀਂ ਮਿਲਦਾ ਗੱਲ ਕਰਨ ਦਾ ਹੁਣ। ਉਹ ਵੀ ਇੱਕ ਸਮਾਂ ਸੀ। ਕਰਦੀ ਕੀ ਆ ਇਹ? ਮੇਰੀ ਨਜ਼ਰਾਂ ਦੂਰ ਚੱਲ ਜਾ, ਮੈਨੂੰ ਦਿਖਣੀ ਨਹੀਂ ਚਾਹੀਦੀ ਕਿਤੇ ਤੂੰ। ਕਿੱਦਾਂ ਗੱਲਾਂ ਕਰਦੀ, ਟੈਂ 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 ਲਾਈ ਇੰਨੇ ਘਰ ਦੇ ਵਿੱਚ। ਇਧਰੋਂ ਆਉਂਦੀ ਗੱਲਾਂ ਕਰਦੀ ਆ, ਉਧਰੋਂ ਆਉਂਦੀ ਗੱਲਾਂ ਕਰਦੀ ਆ। ਤਲਾਕ ਦੇ ਤਲਾਕ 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 ਦੇਣਾ ਦੇ ਦੇਣਾ ਦੇ ਡਰਾਵਾ ਕਾਹਦੇ ਮਾਰਦੀ ਕਾਹਦੇ ਮਾਰਦੀ ਕਰਦੀ ਕਰਦੀ ਆ।
ਦੇ ਦੇਣਾ ਦੇ ਦੇਣਾ ਦੇ ਦੇਣਾ ਖੰਡ ਖੰਡ ਕਰਦੀ ਕਰਦੀ।
ਇਕੱਠੇ ਰਹਿੰਦੇ ਹਾਂ, ਸਭ ਕੁਝ ਚੰਗਾ ਸੀ। ਇਹ ਨੌਵਾਂ ਨੇ ਆਣ ਕੇ ਸਾਨੂੰ ਇਦਾਂ ਹੀ ਕਰ ਦਿੱਤਾ ਵਾ। ਇੱਕ ਦੂਜੇ ਨੂੰ ਮਿਲਣ ਨੂੰ ਤਰਸਦੇ ਆ, ਗੱਲਾਂ ਕਰਨ ਨੂੰ ਵੀ ਤਰਸਣ ਡਏ ਆ। ਹਾਏ ਰੱਬਾ, ਇਦਾਂ ਕਿੱਦਾਂ ਜ਼ਿੰਦਗੀ ਲੰਘਣੀ ਸਾਡੀ।
ਆ ਮਾਤਾ ਹੋਣੀ ਤੇ ਨਾ ਵਿਹਲੇ ਬੈਠੇ ਰਹਿੰਦੇ ਆ। ਇਹ ਵੀ ਨਹੀਂ ਵੀ ਲਾਗੋਂ ਕੋਈ ਨਾ ਕੋਈ ਕੰਮ ਹੀ ਕਰਾ ਦਈਏ। ਮਗਰੋਂ ਤੁਹਾਡੀ ਪਤਾ ਆਪ ਨੂੰ ਨਹੀਂ ਲੱਗੂਗਾ ਵੀ ਅਗਲਾ ਕੰਮ ਕਰਨ ਡਿਆ ਤੇ ਕੀ ਕਰਨ ਡਿਆ, ਫਿਰ ਕਹਿ ਦੇਣਗੇ ਵੀ ਇਹ ਏਸੀ ਵਿੱਚੋਂ ਨਿਕਲੀ।
ਚੱਕ।
ਕੁੱਤੇ ਹੋ ਹੀ ਬੜੇ ਗਏ ਵੀਰ।
ਹੋਰ ਉਹ ਮੋਰ ਖਾ ਚੱਲੇ ਸੀ ਨਾ ਆਉਂਦਾ ਮੈਂ ਤੇ।
ਮੋਰ ਤੇ ਛੱਡ ਗੱਲ, ਨਿਆਣਿਆਂ ਦਾ ਬੜਾ ਡਰ ਰਹਿੰਦਾ ਈ ਓ।
ਉਹ ਮੈਂ ਤੇ ਅੱਗੇ ਤੁਹਾਨੂੰ ਕਹਿਣਾ ਹੈ ਕਿ ਨਿਆਣੇ ਦੁਪਹਿਰੇ ਘੱਟ ਹੀ ਬਾਹਰ ਕੱਢਿਆ ਕਰੋ।
ਆ ਆ ਪਤਾ ਨੀ ਕਿਉਂ ਸਰਕਾਰ ਨੇ ਕੀਤਾ ਨਸਬੰਦੀ ਜੀ ਕਰਾਉਂਦੇ ਨਹੀਂ ਆ।
ਕੀ ਪਤਾ ਕਿਹਦਾ ਅੱਗੇ ਵਾ ਉਹ ਜੋ ਅਸੀਂ ਨਿੱਕੇ ਹੁੰਦੇ ਹਨਾ, ਉਹ ਗੱਡੀ ਜੀ ਹੁੰਦੀ ਨੀ, ਉਹ ਜਿਹੜੇ ਅਵਾਰਾ ਕੁੱਤੇ ਭਰ ਭਰ ਗੱਡੀ ਲੈ ਜਾਂਦੇ ਹੁੰਦੇ ਸੀ।
ਤੇ ਹੋਰ।
ਆ ਹੁਣ ਕੁੱਤਾ ਹੋ ਹੀ ਬਹੁਤ ਗਿਆ ਤੇ ਆ ਨਹਿਰ ਦਾ ਆਪਣਾ ਇਲਾਕਾ ਬਹੁਤ ਜ਼ਿਆਦਾ ਕੁੱਤਾ ਹੋ ਗਿਆ ਵਾ।
ਹੂੰ ਹੂੰ ਠੀਕ ਆ।
ਕੀ ਕਰਦਾ ਐ ਹੁਣ?
ਕੋਈ ਨੀ, ਬਸ ਗੇੜਾ ਮਾਰ ਕੇ ਆਇਆ ਪਾਣੀ ਪੂਣੀ ਵੇਖ ਕੇ।
ਅੱਛਾ ਅੱਛਾ।
ਹੂੰ।
ਹੋਰ?
ਬਸ ਵਧੀਆ।
ਯਾਰ ਮੈਂ ਡਿਆ ਵਾਂ ਬੰਦੇ ਲੱਭਣ, ਜੇ ਤੇਰੇ ਕੋਲ ਕੋਈ ਟੱਕ ਜਾ ਤੇ ਵੇਖ ਆ ਰੂੜੀ ਚਕਾ ਦਈਏ।
ਬੰਦੇ ਮੈਂ ਆਖੇ ਆ।
ਆਖੇ ਆ?
ਆਹੋ, ਮੈਂ ਸਟਾਉਣੀ ਆ।
ਕਿੱਥੇ ਸਟਾਉਣੀ ਤੂੰ? ਝੋਨਾ ਤੇਰਾ ਸਾਰਾ ਲੱਗਿਆ।
ਉਹ ਠੇਕੇ ਦੀ ਨਹੀਂ ਲਈ ਪੈਲੀ।
ਉਹ ਮੂਰਖਾ, ਠੇਕੇ ਵਾਲੀ ਪੈਲੀ ਚ ਕੌਣ ਰੂੜੀ ਪਾਉਂਦਾ ਵਾ? ਉਹ ਕਹਿੰਦੀ ਤੈਨੂੰ ਪੱਕੀ ਦੇਤੀ ਆ ਮੈਂ।
ਤੇ ਫ-
ਝੋਨਾ ਤੂੰ ਲਾਉਣਾ, ਕਣਕ ਉਹਨਾਂ ਬੀਜ ਲੈਣੀ ਮੁੜ ਕੇ।
ਤੇ ਫਸਲ ਤਾਂ ਮੈਂ ਕੱਢਣੀ ਆ।
ਆ ਹੁਣ ਦੀ ਪਾਈ ਆ, ਇਹ ਹੁਣੇ ਥੋੜੀ ਅਸਰ ਹੋ ਜਾਣਾ, ਅਸਰ ਤਾਂ ਸਾਲ ਬਾਅਦ ਹੁੰਦਾ ਵਾ।
ਕੋ ਨਹੀਂ ਹੁੰਦਾ, ਉਹ ਪਾਲਾਂ ਦੇ ਮੈਨੂੰ ਵਰਗਾ।
ਉਹ ਚੁੱਪ ਕਰਕੇ ਬਹਿ ਜਾ। ਉਹਦੇ ਵਿੱਚ ਬਹੁਤੀ ਗੱਲ ਡਾਇਆ ਦੀ ਬੋਰੀ ਇੱਕ ਵੱਧ ਪਾ ਲਈ, ਇਹ ਮੈਨੂੰ ਪਾ ਲੈਣ ਦੇ। ਉਹ ਰੋਹੀ ਵਾਲੀ ਪੈਲੀ 'ਚ ਅੱਗੇ ਫਸਲ ਨਹੀਂ ਹੁੰਦੀ, ਉਹ ਰੇਤ ਜ਼ਿਆਦੀ ਹੋ ਗਈ ਪੈਲੀ ਦੇ ਵਿੱਚ।
ਹੁਣ ਹੁਣ ਮੈਂ ਬੰਦੇ ਬੁੰਦੇ ਆਖੇ ਟਰਾਲੀ ਟਰੂਲੀ।
ਤੇ ਟਰਾਲੀ ਆਖੀ ਜੀ ਮੈਂ ਉਧਰ ਨਾ ਪੈ ਜੂਗੀ। ਬਹੁਤੀ ਗੱਲ ਤੇ ਮੈਂ ਡਾਇਆ ਦਾ ਬੋਰਾ ਲਿਆ ਦੂੰਗਾ, ਚ ਪਾ ਲਈ ਠੇਕੇ ਵਾਲੀ ਪੈਲੀ 'ਚ।
ਚੱਲ ਇਹ ਬੋਰਾ ਲਿਆ ਦੀ ਫੇਰ ਮੈਨੂੰ।
ਮੈਂ ਬੋਰਾ ਤੈਨੂੰ ਲਿਆ ਦੂੰਗਾ ਤੇ ਬੰਦੇ ਜਿਹੜੇ ਆਖੇ ਨਾ ਉਹਨਾਂ ਨੂੰ ਘਲਾ ਦੇ ਤੇ ਟਰਾਲੀ ਪਾ ਕੇ ਉੱਥੇ ਪਾ ਲਈ, ਜਿਹੜੀਆਂ ਪੰਜ ਚਾਰ ਟਰਾਲੀਆਂ ਹੈਗੀਆਂ।
ਚੱਲ ਠੀਕ ਆ, ਬੋਰਾ ਲਿਆ ਦੀ ਫੇਰ।
ਆਹ ਬੋਰਾ ਤੈਨੂੰ ਮੈਂ ਲਿਆ ਦੂੰਗਾ।
ਹੂੰ।
ਤੇ ਭਾਬੀ ਲਾਗੇ ਨਾ ਬੁਝਾਰਤਾਂ ਪਾਉਂਦਾ ਕਿ ਮੈਂ ਬੋਰਾ ਮੰਗਾਇਆ, ਬੋਰਾ ਮੰਗਾਇਆ ਵੀਰ ਕੋ।
ਨਹੀਂ ਪਾਉਂਦਾ ਮੈਂ।
ਆਹੋ, ਉਹ ਨਾ ਮੁੜ ਕੇ ਮੇਰੇ ਗਲ ਪੈ ਜੇ।
ਹੂੰ। ਨਹੀਂ ਨਹੀਂ, ਮੈਨੂੰ ਪਤਾ ਸੁਭਾਅ ਦਾ।
ਆਹੋ, ਦਵਾਈ ਪੈ ਗਈ ਸਾਰੇ ਝੋਨਿਆਂ 'ਚ?
ਆਹ ਪੈ ਗਈ, ਵੱਜ ਗਿਆ ਜਾਲਾ।
ਠੀਕ ਆ।
ਬੱਤੀ ਬੜੀ ਆਉਂਦੀ ਯਾਰ ਕਹਿੰਦੇ।
ਆ ਬੱਤੀ ਬਥੇਰੀ ਹੁੰਦੀ, ਹੁਣ ਖਾਦ ਖੂ ਟਾਈਮ ਨਾਲ ਪਾ ਲਈ।
ਨਹੀਂ ਪਾ ਲਾਂਗੇ।
ਆ ਪਰੂ ਵਾਲਾ ਕੰਮ ਨਾ ਕਰੀ, ਪਰੂ ਚੇਤਾ ਹੀ ਭੁਲਾ ਲਿਆ ਮੁੜ ਕੇ।
ਨਹੀਂ ਨਹੀਂ, ਮੈਂ ਆਖੇ ਬੰਦੇ ਬੁੰਦੇ ਮੈਂ ਇਕੱਠੇ ਕੰਮ ਕਰਾਉਣਾ ਸੀ ਨਾ, ਤਾਂ ਕਹਿਣ ਡਿਆ ਸੀ।
ਤੇ ਆਪ ਹੀ ਪਾ ਲਿਆ ਕਰਨਾ ਸਵੇਰੇ ਸ਼ਾਮ ਬੰਦੇ ਨੂੰ ਜੋ ਸੌ ਰੁਪਏ ਬੋਰੇ ਦਾ ਦੇਣਾ ਤੂੰ।
ਹਾਂ ਵੀਰ ਗਰਮੀ ਬੜੀ ਆ, ਮੁੜ ਕੇ ਬਿਮਾਰ ਗਿਆ, ਪੈਸੇ ਉੱਤੇ ਲੱਗਣੇ ਆ।
ਸ਼ਾਮਾਂ ਨੂੰ ਬੰਦਾ ਦੋ ਦੋ ਬੋਰੇ ਕਰਕੇ ਪਾ ਲਿਆ, ਮੈਂ ਵੀ ਦੋ ਦੋ ਬੋਰੇ ਪਾਉਣਾ ਹੀ ਆ ਰੋਜ਼।
ਤੇਰੇ ਕੰਮ ਮੋਟੇ ਆ, ਤੇਰੇ ਬਾਕੀ ਬਾਕੀ ਕੰਮ ਬਾਪੂ ਕਰ ਦਿੰਦਾ ਵਾ।
ਆ ਬਾਪੂ ਕਰ ਦਿੰਦਾ ਇੱਥੇ।
ਨਾ ਪੱਠੇ
ਐਵੇਂ ਨਾ ਭੂਏ ਨਹੀਂ ਚੜੇ ਰਹੀਦਾ ਉਹਦੇ ਚੌਵੀ ਘੰਟੇ, ਹੱਡ ਹਿਲਾ ਲਈਦੇ ਹੋਈਦੇ ਆ।
ਆਹ ਤੇਰੇ ਪੱਠੇ ਪੁੱਠੇ ਬਾਪਾ ਨਹੀਂ ਬਾਪੂ ਡਾਹ ਹੁੰਦਾ, ਮੈਂ ਇਕੱਲਾ ਕੀ ਕਰਾਂ?
ਤੂੰ ਖਾਦ ਪਾ, ਪਾਣੀ ਤੇਰਾ ਮੈਂ ਡਾ ਦੂੰਗਾ।
ਹੂੰ, ਆ ਚੱਲ
ਐਵੇਂ ਬਹਾਨੇ ਮਾਰਦਾ ਰਹਿਣਾ ਵਾ, ਉਂਝ ਤੈਨੂੰ ਆਦਤ ਪੈ ਗਈ ਇਸੇ ਲਈ ਰਹਿਣ ਦੀ।
ਠੀਕ ਹੈ ਠੀਕ ਆ।
ਆਹੋ, ਹੁਣ ਕਿੱਦਣ ਆਉਣਗੇ ਬੰਦੇ?
ਕੱਲ ਹੀ ਆਏ ਨੇ ਉਦੋਂ ਦੇ।
ਚੱਲ ਠੀਕ ਆ ਫਿਰ, ਆਉਂਦੇ ਵਿੱਚ ਚੁਕਾ ਦਈਏਗਾ।
ਚੰਗਾ।
ਆਹੋ, ਨਹੀਂ ਤੇ ਮੈਂ ਕਰਾ ਮਾਰ ਕੇ ਨਾ ਇੱਥੇ ਇਕੱਠੀ ਕਰ ਲਈਏ ਜੇ ਨਹੀਂ ਬੰਦੇ ਮਿਲਦੇ ਤੇ।
ਨਹੀਂ ਆਏ ਨੇ ਆ।
ਚੱਲ ਠੀਕ ਆ ਫਿਰ, ਬੋਰਾ ਲਿਆ ਦੂੰਗਾ ਤੈਨੂੰ ਮੈਂ।
ਬੋਰਾ ਲਿਆ ਦੀ ਮੈਨੂੰ। ਚੱਲ ਬੋਰੇ ਦਾ ਇੰਤਜ਼ਾਮ ਨਹੀਂ ਹੋਇਆ ਕਿ ਨਹੀਂ, ਫਰੀ ਦਾ ਬੋਰਾ ਮਿਲ ਗਿਆ ਜੀ। ਕਿਹੜੀ ਖਾਦ ਮਿਲਣ ਡਈ? ਉਦਾਂ ਇਹ ਵਿਹਲਾ ਰਹਿੰਦਾ ਜੀ ਬਾਪੂ ਸਿਰ ਤੇ।
ਕੀ ਆ?
ਮੈਂ ਕੀ ਕਹਿਣ ਡਈ ਆ, ਮੈਂ ਮਨਜੋਤ ਕਹਿਣ ਡੇ ਸੀਗੇ ਵੀ ਲਸਣ ਤੇ ਅਦਰਕ ਦੀ ਕੜੀ ਕਰ ਲੈਣੀ ਸੀ ਵਿੱਚ ਥੋੜੇ ਜਿਹੇ ਚੌਲ ਪਾ ਕੇ, ਤੇ ਜਦੋਂ ਪਤਾ ਉਹਦੇ ਚ ਇੰਨਾ ਲਸਣ ਪੈਣਾ ਵਾ ਤੇ ਤੁਸੀਂ ਲਸਣ ਹੀ ਛਿੱਲ ਲਓ ਬੈਠੇ। ਤੁਰਨ ਫਿਰਨ ਵਾਲੇ ਕੰਮ ਤੇ ਔਖੇ ਹੁੰਦੇ ਆ, ਬੈਠਿਆਂ ਤੇ ਤੁਸੀਂ ਕਰ ਹੀ ਸਕਦੇ ਆ ਨਾ। ਮੈਂ ਤਾਂ ਸੋਚਿਆ ਸੀ ਚੱਲ ਥੋੜਾ ਬਹੁਤਾ ਸੁੱਖ ਹੋ ਜਾਊਗਾ ਵੀ ਮਾਤਾ ਮੇਰੇ ਨਾਲ ਹੋਊਗੀ, ਵੀ ਨਿਆਣੇ ਨਿੱਕੇ ਆ, ਪਰ ਮਾਤਾ ਤੇ ਜਮਾ ਹੀ ਮੰਜੀ ਤੇ ਬਹਿ ਗਈ ਆ, ਕਦੀ ਅੰਦਰ ਬਹਿ ਜਾ ਕਦੀ ਬਾਹਰ ਬਹਿ ਜਾ। ਸਗੋਂ ਵਾਧੂ ਦਾ ਪੰਗਾ, ਮੇਰੀ ਲੱਤ ਦੁਖਦੀ ਲੱਤ ਘੁੱਟ ਦੋ, ਮੇਰਾ ਆਹ ਦੁਖਦਾ ਤੇ ਆਹ ਘੁੱਟ ਦੋ, ਉਹ ਫਾਇਦੇ 'ਚ ਨਹੀਂ ਰਹਿ ਗਈ ਸਗੋਂ।
ਕਿਉਂ ਇੰਨਾ ਬੋਲੀ ਜਾਨੀ ਆ? ਮੈਂ ਤੈਨੂੰ ਕੁਛ ਕਹਿਣ ਡਈ ਆ? ਕੀ ਆਖਿਆ ਮੈਂ ਤੈਨੂੰ? ਉਦੋਂ ਤਾਂ ਤੂੰ ਕਹਿੰਦੀ ਹਾਂ ਮਾਤਾ ਚੁੱਪ ਕਰ ਜਾ, ਚੁੱਪ ਕਰ ਜਾ। ਹੁਣ ਤੁਸੀਂ ਮੈਨੂੰ ਚੁੱਪ ਹੀ ਕਰਾਤਾ। ਹੁਣ ਮੈਂ ਕੀ ਬੋਲਾਂ, ਕਿਹੜਾ ਕੰਮ ਕਰਾਂ? ਉਦੋਂ ਤਾਂ ਕਹਿੰਦੀ ਕੋਈ ਕੰਮ ਨਾ ਕਰੀ, ਬਸ ਬੈਠੀ ਰਹੋ।
ਮੰਮੀ ਤੁਹਾਨੂੰ ਵੀ ਪਤਾ ਵਾ ਪ੍ਰਾਹੁਣਾ ਤੇ ਇੱਕ ਦਿਨ ਦਾ ਮਾਣ ਨਹੀਂ ਹੁੰਦਾ, ਤੇ ਤੁਸੀਂ ਤੇ ਫੇਰ ਘਰ ਦੇ ਜੀ ਜੇ ਹੈਂ।
ਹਾਏ ਤੇ
ਜੇ ਕਿਤੇ ਦਸ ਦਿਨ ਆ ਕੇ ਪ੍ਰਾਹੁਣਾ ਰਹਿ ਜੇ ਨਾ, ਤੇ ਦੂਜੇ ਕਿ ਤੀਜੇ ਦਿਨ ਉਹਨੂੰ ਰਸੋਈ 'ਚ ਚਾੜ ਦੇਈਦਾ ਬਰਾਬਰ ਦਾ ਵੀ ਕਰੋ ਤੇ ਖਾਓ, ਤੇ ਆਪ ਪਰੇ ਹੋ ਜਾਈਦਾ ਰਮਾਨ ਨਾਲ ਵੀ ਚੱਲ ਨਾਲੇ ਅਗਲਾ ਆਪਣੇ ਮਨਪਸੰਦ ਦਾ ਖਾਊਗਾ, ਚੱਲ ਸਾਨੂੰ ਵੀ ਮਿਲਦਾ ਜਾਊਗਾ। ਘਰ ਵਾਲਿਆਂ ਦੇ ਤੇ ਓਦਾਂ ਹੀ ਕੰਮ ਨਹੀਂ ਮੁੱਕਦੇ, ਕਦੀ ਹਵੇਲੀ ਦਾ ਕਰ ਲੋ ਕਦੀ ਘਰ ਦਾ ਕਰ ਲੋ, ਕਿਹੜਾ ਕੰਮ ਫੜੇ ਤੇ ਕਿਹੜਾ ਕੋਈ ਛੱਡੇ।
ਹਾਏ ਨੀ ਸਾਹ ਲੱਲਾ, ਮੈਨੂੰ ਵੀ ਗੱਲ ਕਰ ਲੈਣ ਦੇ। ਸਾਡੀ ਤੇ ਸਾਰੀ ਉਮਰ ਲੰਘ ਗਈ ਆ ਕੰਮ ਕਰ ਕਰਕੇ, ਕਿਤੇ ਅਸੀਂ ਤੇ ਕਿਤੇ ਗੋਡੇ ਵੀ ਸਾਡੇ ਦੁਖਣ ਡੈ ਪਏ ਆ। ਕਿਹੜਾ ਕੰਮ ਆ ਜਿਹੜਾ ਰਹਿ ਗਿਆ? ਹੁਣ ਕੀ ਤਾਥੋਂ ਦੋ ਟਿੱਕੀਆਂ ਹੀ ਨਹੀਂ ਪੱਕਦੀਆਂ।
ਤੇ ਮੰਮੀ ਤੇਰੇ ਕੋਲ ਕਿਹੜਾ ਪੱਕਦੀਆਂ ਸੀਗੀਆਂ, ਡੈਡੀ ਦੁਆਲੇ ਥੋੜਾ ਬੋਲਦੀ ਨਹੀਂ ਸੀਗੀ।
ਹੈਂ, ਹੁਣ ਤੁਸੀਂ ਇੱਕ ਦੂਜੇ ਨੂੰ ਤਰਸਦੇ ਮਰਦੇ ਜੇ।
ਹੁਣ ਤੁਸੀਂ ਹੁਣ ਮੈਨੂੰ ਮਿਹਣੇ ਦੇਣ ਲੱਗੀਆਂ ਜੇ?
ਮਿਹਣੇ ਕਾਹਦੇ ਦੇਣੇ? ਸਾਡੀ ਤੇ ਲੜਾਈ ਇੱਕ ਪਾਸੇ ਰਹਿ ਗਈ ਤੇ ਤੁਹਾਡੀ ਦੋਵਾਂ ਦੀ ਨਹੀਂ ਮੁੱਕਦੀ ਹੁੰਦੀ।
ਚਲੋ ਉਹ ਤੇ ਫਿਰ ਜਦੋਂ ਕੋਈ ਸਮਾਂ ਹੀ ਨਾ, ਉਦੋਂ ਸਾਰਿਆਂ ਦਾ ਇਹੋ ਜਵਾਨੀ ਵੇਲੇ ਹੁੰਦਾ ਵਾਧਾ ਘਾਟਾ ਹੋ ਹੀ ਜਾਂਦਾ ਵਾ।
ਤੇ ਫਿਰ ਸਾਡੇ ਤੇ ਵੀ ਜਵਾਨੀ ਚੱਲਣ ਡਈ ਆ ਨਾ।
ਤੇ ਮੈਂ ਤੁਹਾਨੂੰ ਕਿਹੜਾ ਆਨੀ ਲੜੋ, ਆਪਣੀਆਂ ਪਕਾਓ ਤੇ ਖਾਓ। ਜੇ ਦੋ ਦਿੱਤੀਆਂ ਜਾਂਦੀਆਂ ਤੇ ਮੈਨੂੰ ਦੇ ਦਿਓ ਭਾਈ, ਜੇ ਨਹੀਂ ਤੇ ਕੋਈ ਨਹੀਂ, ਮਾਸਾ ਗੁੜ ਦੀ ਢੇਲੀ ਖਾ ਕੇ ਮੈਂ ਪਾਣੀ ਪੀ ਲਿਆ ਕਰੂੰਗੀ। ਮੈਨੂੰ ਪਰੇਸ਼ਾਨ ਨਾ ਕਰ ਤੇ ਜਾ ਆਪਣਾ ਕੰਮ ਕਰ।
ਅੱਛਾ, ਜੀਭ ਫਿਰ ਮੰਗਦੀ ਵੀ ਬੜਾ ਕੁਛ ਵਾ, ਤੇ ਕਹਿਣ ਨੂੰ ਕਹਿ ਦੇਣਾ ਮੈਂ ਜੀ ਲੂਣ ਨਾਲ ਖਾ ਲੂੰਗੀ, ਮੈਂ ਗੁੜ ਨਾਲ ਖਾ ਲੂੰਗੀ, ਮੈਂ ਚਾਰ ਨਾਲ ਖਾ ਲੂੰਗੀ। ਪਚਦਾ ਆ ਸਾਰਾ ਕੁਝ ਤੁਹਾਨੂੰ?
ਤੁਹਾਡੀਆਂ ਹੀ ਮਿਹਰਬਾਨੀਆਂ, ਤੁਹਾਡੀਆਂ ਹੀ ਮਿਹਰਬਾਨੀਆਂ ਹੋਈਆਂ ਵਾ।
ਤੁਹਾਡੇ ਪਿੱਛੇ
ਲੜਦੇ ਵੀ ਆਏ ਆ, ਮਿਲਦੇ ਵੀ ਆਏ ਆ। ਆਂਦੇ ਹੁੰਦੇ ਲੜਨ ਰਾਤ ਆਵੇ, ਵਿਛਣ ਰਾਤ ਨਾ ਆਵੇ। ਤੁਸੀਂ ਤੇ ਸਾਡਾ ਰਲ ਮਿਲ ਕੇ ਮਿਲ ਕੇ ਵਿਛੋੜਾ ਹੀ ਵਿਛੋੜਾ ਹੀ ਵਿਛੋੜਾ ਹੀ
ਕੇ ਪਾ ਦਿੱਤਾ ਪਾ ਦਿੱਤਾ।
ਹੈ ਵਿਛੋੜਾ ਕਾਹਦਾ ਵਾ? ਅੱਖੀਂ ਦੇਖਦੇ ਜੇ ਇੱਕ ਦੂਜੇ ਨਾਲੋਂ। ਬੋਲਣਾ ਤੁਹਾਨੂੰ ਤਾਂ ਚੁੱਪ ਕਰਾਇਆ ਵੀ ਤੁਹਾਡੀ ਤੇ ਆਪਣੀ ਲੜਾਈ ਨਹੀਂ ਮੁੱਕਦੀ, ਤੇ ਘਰ ਤੇ ਚੌਵੀ ਘੰਟੇ ਕਲੇਸ਼ ਪਿਆ ਰਹਿੰਦਾ, ਕਦੀ ਸਾਡਾ ਪੈ ਗਿਆ, ਕਦੀ ਨਿਆਣੇ ਲੜ ਪਏ ਇੱਕ ਦੂਜੇ ਦੇ ਨਾਲ, ਤੇ ਕਦੀ ਤੁਸੀਂ ਲੜ ਪਏ।
ਕੀ ਪਤਾ ਉਹਦਾ ਕਿੰਨਾ ਕੁ ਢਿੱਡ ਭਰਿਆ ਗੱਲਾਂ ਕਰਨ ਨੂੰ, ਤੇ ਮੇਰੇ ਦਿਲ ਦਾ ਤੈਨੂੰ ਕੀ ਪਤਾ ਮੇਰਾ ਢਿੱਡ ਕਿੰਨਾ ਕੁ ਭਰਿਆ ਗੱਲਾਂ ਕਰਨ ਨੂੰ। ਅਸੀਂ ਜੀਂਦੇ ਆ, ਮਰੇ ਤੇ ਨਹੀਂ ਨਾ।
ਚੱਲ ਮੈਨੂੰ ਨਹੀਂ ਪਤਾ ਇਹ ਸਾਰਾ ਕੁਝ, ਆਪਣੀ ਵੱਡੀ ਨੂੰਹ ਨੂੰ ਪੁੱਛ ਲਈ।
ਜੇ ਵੱਡੀ ਨੂੰਹ ਚੱਜ ਦੀ ਹੁੰਦੀ, ਆਹ ਦਿਨ ਵੇਖਣੇ ਨਹੀਂ ਪੈਣੇ। ਮੈਂ ਤੇ ਆਨੀ ਆ ਇਹਨਾਂ ਨੂੰ ਮਿਹਣੇ ਦੇਵਾਂ, ਫੇਰ ਮੈਂ ਡਰਦੀ ਕੋਈ ਗੱਲ ਨਹੀਂ ਕਰਦੀ। ਇਹ ਨਾ ਹੋਵੇ ਜਿਹੜਾ ਮੈਨੂੰ ਮਾੜਾ ਮੋਟਾ ਮੰਜੀ ਜਿੰਨਾ ਥਾਂ ਦਿੱਤਾ ਬਹਿਣ ਨੂੰ, ਉਹ ਵੀ ਮੈਨੂੰ ਘਰੋਂ ਹੀ ਕੱਢ ਦੇਣ।